ਅੱਜ ਕੱਲ੍ਹ ਦੇ ਬੱਚੇ ਬਹੁਤ ਜ਼ਿਆਦਾ ਤੇਜ਼ ਤਰਾਰ ਹੁੰਦੇ ਹਨ। ਇਸ ਦੀ ਤਾਜ਼ਾ ਮਿਸਾਲ ਜੀਰਾ ਤੋਂ ਸਾਹਮਣੇ ਆਈ, ਜਿੱਥੇ ਥਾਣਾ ਸਦਰ ਜੀਰਾ ਪੁਲਿਸ ਵੱਲੋਂ ਇੱਕ ਅਜਿਹੇ ਬੱਚੇ ਨੂੰ ਬਰਾਮਦ ਕੀਤਾ ਗਿਆ, ਜਿਸ ਵੱਲੋਂ ਆਪਣੇ ਦਾਦੇ ਦੇ ਬੈਂਕ ਖਾਤੇ ਵਿੱਚੋਂ 2,06,000 ਰੁਪਏ ਉਡਾ ਲਏ ਗਏ ਸਨ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਦਰ ਜੀਰਾ ਦੇ ਐਸਐਚਓ ਜਗਦੇਵ ਸਿੰਘ ਨੇ ਦੱਸਿਆ ਕਿ ਪਿੰਡ ਬੈਕ ਪਛਾੜੀਆ ਨਿਵਾਸੀ ਇੱਕ ਵਿਅਕਤੀ ਵੱਲੋਂ ਕੱਲ੍ਹ ਪੁਲਿਸ ਪਾਸ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਉਹਨਾਂ ਦਾ 13 ਸਾਲ ਦਾ ਬੱਚਾ ਘਰੋਂ ਚਲਾ ਗਿਆ, ਜਿਸ ਤੇ ਪੁਲਿਸ ਵੱਲੋਂ ਤੁਰੰਤ ਮੁਸਤੈਦੀ ਵਿਖਾਉਂਦਿਆਂ ਬੱਚੇ ਦੇ ਮੋਬਾਈਲ ਦੀ ਲੋਕੇਸ਼ਨ ਲੈਂਦਿਆਂ ਬੱਚੇ ਨੂੰ ਮਹਿਜ਼ ਚੰਦ ਘੰਟਿਆਂ ਵਿੱਚ ਹੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਬਰਾਮਦ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਬੱਚੇ ਵੱਲੋਂ ਆਪਣੇ ਦਾਦੇ ਦੇ ਬੈਂਕ ਖਾਤੇ ਵਿੱਚੋਂ 2,16,000 ਰੁਪਏ ਆਪਣੇ ਪਿਤਾ ਦੇ ਬੈਂਕ ਖਾਤੇ ਵਿੱਚ ਟ੍ਰਾਂਸਫਰ ਕਰ ਦਿੱਤੇ ਸਨ ਅਤੇ ਮਾਪਿਆਂ ਵੱਲੋਂ ਮਿਲਣ ਵਾਲੀਆਂ ਝਿੜਕਾਂ ਤੋਂ ਡਰਦਿਆਂ ਬੱਚਾ ਘਰੋਂ ਚਲਾ ਗਿਆ ਸੀ। ਬੱਚੇ ਦੇ ਦਾਦੇ ਨੇ ਦੱਸਿਆ ਕਿ ਉਹ ਪੰਜਾਬ ਪੁਲਿਸ ਵਿੱਚ ਏਐਸਆਈ ਰਿਟਾਇਰਡ ਹੋਏ ਹਨ ਅਤੇ ਰਿਟਾਇਰਮੈਂਟ ਉਪਰੰਤ ਉਹਨਾਂ ਦੇ ਖਾਤੇ ਵਿੱਚ ਇਹ ਪੈਸੇ ਆਏ ਸਨ ਅਤੇ ਬੀਤੇ ਦਿਨ ਉਹਨਾਂ ਦੇ ਪੋਤਰੇ ਵੱਲੋਂ ਉਹਨਾਂ ਦੇ ਖਾਤੇ ਵਿੱਚੋਂ ਆਨਲਾਈਨ ਪੇਮੈਂਟ ਰਾਹੀਂ 2,06,000 ਰੁਪਏ ਆਪਣੇ ਪਿਤਾ ਦੇ ਖਾਤੇ ਵਿੱਚ ਟ੍ਰਾਂਸਫਰ ਕਰ ਦਿੱਤੇ ਗਏ ਸਨ।
Retired Punjab Police Vigilance Bureau ਤੋਂ। ਮੈਨੂੰ ਮੇਰੇ ਰਿਟਾਇਰ ਹੋਣ ਤੇ ਛੁੱਟੀਆਂ ਦੇ ਪੈਸੇ ਮਿਲੇ ਸੀਗੇ, ਜਿਹੜੇ ਮੇਰੇ ਅਕਾਊਂਟ 'ਚ ਸੀਗੇ। ਵੱਡੇ ਲੜਕੇ ਨੇ ਮੇਰੇ ਸੁਖਮੰਦਰ ਸਿੰਘ ਨੇ ਮੈਨੂੰ ਕਿਹਾ ਸੀ, ਡੈਡੀ ਜੀ, ਇਹਨਾਂ ਪੈਸੇ ਦੇਣੇ, ਪੱਥਰ ਲਵਾਇਆ ਸੀ, ਕੋਠੀ ਪਾਈ ਸੀ। ਉਹ ਮੇਰੇ ਅਕਾਊਂਟ 'ਚ ਪੈਸੇ ਆਏ ਸੀਗੇ ਤੇ ਇਸ ਮੇਰੇ ਪੋਤਰੇ ਨੇ, ਗੁਰਵਿੰਦਰ ਸਿੰਘ ਨੇ, ਮੇਰੇ ਅਕਾਊਂਟ 'ਚੋਂ ਸੁਖਮੰਦਰ ਸਿੰਘ ਦੇ ਖਾਤੇ ਟ੍ਰਾਂਸਫਰ ਕਰਤੇ। ਪੈਸੇ ਸਾਡੇ ਸੇਫ ਹੈ, ਯਾਨੀ ਕਿ ਕੋਈ ਕਿਸੇ ਨੂੰ ਦਿੱਤਾ ਨਹੀਂਗਾ, ਕੋਈ ਗਏ ਨਹੀਂ ਹੋਰ ਤਾਂ ਪੈਸੇ।
ਉਸ ਤੋਂ ਬਾਅਦ ਕੀ ਹੋਇਆ?
ਤੁਹਾਡਾ ਬੱਚਾ ਕਿੰਨੀ ਦੇਰ ਗੁੰਮ ਰਿਹਾ?
ਇਹ ਜਾਣੀ ਕਿ ਕੁਝ ਘੰਟੇ ਹੀ ਆਪਣੇ ਐਸਐਚਓ ਸਾਹਿਬ ਜੀਰਾ ਸਦਰ ਨੇ ਬੜੀ ਮਿਹਨਤ ਕਰਕੇ ਫਿਰ ਜਾਣੀ ਕਿ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਹਾਸਲ ਕੀਤਾ। ਬਹੁਤ ਵਧੀਆ ਜੀ, ਮੇਰੇ ਕੋਲ ਆਪ ਮਹਿਕਮੇ ਦਾ ਸੀਗਾ ਜੀ, ਰਿਟਾਇਰ ਹੋਇਆ। ਪੁੱਛਿਆ ਪਹਿਲਾਂ ਵੀ ਆਪਣੇ ਕਾਕੇ ਵੀ ਪੈਸੇ, ਉਹ ਇਹ ਕਹਿਣ ਲੱਗਾ ਘਾਬਰ ਗਿਆ, ਕੋਈ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਪਾਪਾ ਜੀ, ਤੇ ਉਹ ਸਾਡੇ ਨੂੰ ਪਾਪਾ ਜੀ ਕਹਿੰਦੇ ਹੈਗੇ ਦਾਦੇ ਨੂੰ, ਤੇ ਤਾਂ ਕਰਕੇ ਵੀ ਇਹ ਘਾਬਰ ਗਿਆ। ਇੱਥੋਂ ਫਿਰ ਬੱਸ ਤੇ ਚੜ੍ਹ ਕੇ ਗਿਆ, ਉੱਥੇ ਜਾ ਕੇ ਫਿਰ ਦਰਬਾਰ ਸਾਹਿਬ ਚਲਾ ਗਿਆ। ਇਹਦੀ ਮੋਬਾਈਲ ਦੀ ਲੋਕੇਸ਼ਨ ਤੇ ਹੀ ਇਹਨੂੰ ਜਾਣੀ ਕਿ ਬਰਾਮਦ ਕੀਤਾ ਜੀ।
ਇੱਧਰ ਦੇਖੋ।
ਕੱਲ ਗੁਰਵਿੰਦਰ ਸਿੰਘ ਪੁੱਤਰ ਸੁਖਮੰਦਰ ਸਿੰਘ ਵਾਸੀ ਬਹਿਕ ਪਛਾੜੀਆਂ, ਉਮਰ ਕਰੀਬ 12-13 ਸਾਲ, ਦੀ ਮਾਤਾ ਰਾਣੀ ਕੌਰ ਤੇ ਉਹਦਾ ਦਿਓਰ ਮੇਰੇ ਕੋਲੇ ਆਏ 2:35 ਮਿੰਟ ਤੇ। ਮੈਨੂੰ ਕਹਿੰਦੇ ਵੀ ਸਾਡਾ ਬੱਚਾ ਇਹ ਗੁੰਮ ਹੋ ਗਿਆ ਤੇ ਸਾਡੀ ਹੈਲਪ ਕਰੋ। ਮੈਂ ਉਸੇ ਟਾਈਮ ਟੈਕਨੀਕਲ ਸੈੱਲ ਤੋਂ ਬੱਚੇ ਦੇ ਕੋਲ ਮੋਬਾਈਲ ਸੀਗਾ ਜਿਹੜਾ, ਉਹਦੀ ਲੋਕੇਸ਼ਨ ਲਈ ਤੇ ਮੈਨੂੰ ਲੋਕੇਸ਼ਨ ਤੇ ਪਤਾ ਲੱਗਿਆ ਵੀ ਉਹ ਦਰਬਾਰ ਸਾਹਿਬ ਹੈ। ਉਸੇ ਟਾਈਮ ਉਹਦੇ ਚਾਚਾ ਜੀ ਨੂੰ ਨਾਲ ਲੈ ਕੇ ਅਸੀਂ 2:45 ਤੇ ਇੱਥੋਂ ਚੱਲੇ ਤੇ ਅਸੀਂ ਜਾ ਕੇ ਉੱਥੇ ਲੱਭਿਆ। ਕਾਫੀ ਕੋਸ਼ਿਸ਼ ਕੀਤੀ ਲੋਕੇਸ਼ਨਾਂ ਦੁਬਾਰਾ ਤੋਂ ਲੈ ਲੈ ਕੇ ਦੁਬਾਰਾ, ਪਰ ਸਾਨੂੰ ਕਾਫੀ ਮੁਸ਼ਕਲ ਕਰਨੀ ਪਈ ਉੱਥੇ। ਉਹ ਪਰ ਕਦੇ ਇੱਧਰ ਉੱਧਰ ਹੋ ਜਾਂਦਾ ਸੀ ਸਾਥੋਂ, ਕਦੇ ਇੱਧਰ ਨੂੰ ਹੋ ਜਾਂਦਾ ਸੀ ਲੋਕੇਸ਼ਨ ਮੁਤਾਬਕ, ਕਦੇ ਉੱਪਰ ਚਲਾ ਜਾਂਦਾ ਸੀ ਉਹ ਆਪਣੇ ਜਿਹੜਾ ਉੱਥੇ ਅਜਾਇਬ ਘਰ ਹੈ। ਤੇ ਅਸੀਂ ਫਿਰ ਉੱਥੇ ਕਾਫੀ ਮੁਸ਼ਕਲ ਕੀਤੀ ਤੇ ਅਸੀਂ ਇਹਦੇ ਚਾਚਾ ਜੀ ਨੂੰ ਗੇਟ ਤੇ ਬਹਾਇਆ ਵੀ ਜੇਕਰ ਜੇ ਇੱਧਰ ਆਵੇ ਤਾਂ ਤੂੰ ਉਹਨੂੰ ਫੜ ਲਵੀਂ। ਫਿਰ ਅਸੀਂ ਦੁਬਾਰਾ ਲੋਕੇਸ਼ਨ ਲਈ ਤੇ ਫਿਰ ਅਸੀਂ ਬੱਚੇ ਨੂੰ ਉੱਥੋਂ ਲੱਭਿਆ ਦਰਬਾਰ ਸਾਹਿਬ।
ਸਰ, ਕਿਹੜੇ ਕਾਰਨ ਸੀ?
ਬੱਚੇ ਦੇ ਦਾਦਾ ਜੀ ਪੰਜਾਬ ਪੁਲਿਸ ਚੋਂ ਰਿਟਾਇਰ ਨੇ ਜੀ, ASI, ਤੇ ਉਹਨਾਂ ਨੇ ਜਿਹੜਾ ਇਹਦਾ ਅਕਾਊਂਟ ਹੈ ਤੇ ਇਹਦੇ ਦਾਦਾ ਜੀ ਦਾ ਅਕਾਊਂਟ ਹੈ, ਉਹ ਇਕੱਠਾ ਹੈ। ਬੱਚੇ ਨੇ ਆਪਦੇ ਦਾਦਾ ਜੀ ਦੇ ਅਕਾਊਂਟ ਚੋਂ ਆਪਦੇ ਡੈਡੀ ਦੇ ਅਕਾਊਂਟ 'ਚ 2,16,000 ਰੁਪਏ ਪਵਾ ਦਿੱਤੇ ਸੀ। ਦਾਦਾ ਜੀ ਨੇ ਕੱਲ੍ਹ ਜੀਰੇ ਆ ਕੇ ਪੁੱਛਿਆ ਉਹਨੂੰ, ਬੱਚੇ ਨੂੰ, ਵੀ ਮੇਰੇ ਅਕਾਊਂਟ 'ਚ ਇੰਨੇ ਪੈਸੇ। ਉਹਨੇ ਦੱਸਤਾ ਵੀ ਮੈਂ ਆਪਦੇ ਡੈਡੀ ਦੇ ਅਕਾਊਂਟ 'ਚ ਕਰਤੇ ਨੇ ਪੈਸੇ, ਪਰੰਤੂ ਉਹ ਡਰ ਗਿਆ ਇਸ ਗੱਲੋਂ ਵੀ ਮੇਰੇ ਦਾਦਾ ਜੀ ਮੈਨੂੰ ਜਦੋਂ ਘਰ ਆਉਣਗੇ ਤਾਂ ਮੇਰੇ ਦਾਦਾ ਜੀ ਮੈਨੂੰ ਕੁੱਟਮਾਰ ਕਰਨਗੇ। ਇਹ ਪੜ੍ਹਦਾ ਪਿੰਡ ਹੀ ਹੈ ਜੀ ਤੇ ਇਹਦੀ 12-13 ਸਾਲ ਉਮਰ ਹੈ ਜੀ। ਉਹ ਤਾਂ ਇਹਦਾ ਦਾਦਾ ਜੀ ਆਪਣੇ ਕੋਲ ਹੈ ਜੀ, ਆਪਾਂ ਪੁੱਛ ਲੈਂਦੇ ਇਹਨਾਂ ਨੂੰ ਕਿਉਂ ਇਹਨੇ ਆਪਣੇ ਕੀਤੇ। ਜੋ ਪੈਸੇ ਸੇਫ ਹੈ ਜੀ ਬਿਲਕੁਲ।
ਮੋਬਾਈਲ ਆ।
ਬਸ ਇਹ ਡਰ ਹੀ ਗਿਆ ਵੀ ਦਾਦਾ ਜੀ ਮੈਨੂੰ ਕਹਿਣਗੇ ਵੀ ਤੂੰ ਵੀ ਮੇਰੇ ਅਕਾਊਂਟ ਚੋਂ ਆਪਦੇ ਡੈਡੀ ਦੇ ਅਕਾਊਂਟ 'ਚ ਕਿਉਂ ਕੀਤੇ।
ਦਾ ਕੀ ਨਾਮ?
ਗੁਰਬੀਰ ਸਿੰਘ। ਬਲਵੀਰ ਸਿੰਘ ਜੀ, ਦਾਦਾ ਜੀ ਬਲਵੀਰ ਸਿੰਘ, ਚਾਚਾ ਅੰਗਰੇਜ਼ ਸਿੰਘ ਜੀ।
ਬੈਗ। ਕੀ ਨਾਮ ਹੈ?
ਗੁਰਵਿੰਦਰ ਸਿੰਘ ਚੌਹਾਨ।
ਹਾਂਜੀ।
ਮੇਰੇ ਪਿਤਾ ਜੀ ਦਾ ਨਾਮ ਸੁਖਮੰਦਰ ਸਿੰਘ। ਦਰਅਸਲ ਮੈਂ ਆਪਦੇ ਦਾਦਾ ਜੀ ਤੋਂ ਘਬਰਾ ਗਿਆ ਸੀਗਾ, ਇਸ ਲਈ ਮੈਂ ਜਾ ਚਲਾ ਸੀਗਾ।
ਕੀ ਕੀਤਾ ਸੀ ਇਹੋ ਜਿਹਾ ਜਿਹੜਾ ਤੁਸੀਂ ਘਬਰਾ ਗਏ ਸੀ?
ਤਾਂ ਦਰਅਸਲ ਮੇਰੇ ਪਾਪਾ ਦਾਦਾ ਜੀ ਹਜੇ ਰਿਟਾਇਰ ਹੋਏ ਆ।
ਹਾਂਜੀ।
ਰਿਟਾਇਰ ਹੋਏ ਆ ਤੇ ਮੇਰੇ ਪਾਪਾ ਜੀ ਨੇ ਕਿਹਾ ਸੀਗਾ ਇਹਨਾਂ ਨੂੰ ਵੀ ਮੱਕੂ ਪੈਸੇ ਦੇਣੇ ਆ, ਪੈਸੇ ਦੇਣੇ ਆ ਖਾਲਸਾ ਨੂੰ ਤੇ ਟਾਈਲਾਂ ਵਾਲਿਆਂ ਨੂੰ, ਪੱਥਰ ਵਾਲਿਆਂ ਨੂੰ।
ਕੀ ਬੋਲਣਾ ਹੈ? ਉੱਚੀ ਬੋਲੋ।
ਤੇ ਮੇਰੇ ਪਾਪਾ ਨੇ ਕਿਹਾ ਸੀਗਾ ਵੀ ਇਹਨਾਂ ਨੂੰ ਵੀ ਜਦੋਂ ਤੁਹਾਡੇ ਛੁੱਟੀਆਂ ਦੇ ਪੈਸੇ ਆਉਣਗੇ, ਉਦੋਂ ਦੇ ਦਿਓ ਤੁਸੀਂ ਸਾਨੂੰ। ਤੇ ਹਾਂਜੀ।
ਕਿੰਨੇ ਕਿਸ ਤਰ੍ਹਾਂ ਕੱਢੇ ਸੀ ਪੈਸੇ?
ਉਹ ਗੂਗਲ ਪੇ ਰਾਹੀਂ ਕਰਦੇ ਸੀ।
India Crime News, जुल्म के खिलाफ जंग। आप देख रहे हैं India Crime News.